ਯਾਰੋ, ਦਿਲ ਦੀ ਅਮੀਰੀ ਤੇ ਖੂਬਸੂਰਤੀ ਵਰਗੀ ਅਮੀਰੀ ਦੁਨੀਆ ਤੇ ਬਹੁਤ ਹੀ ਘੱਟ ਹੁੰਦੀ ਏ। ਇਸ ਦੁਨੀਆ ਤੇ ਲੋਕਾਂ ਤੋਂ ਪੈਸਾ ਤਾਂ ਬਹੁਤ ਆ, ਪਰ ਬਹੁਤ ਸਾਰੇ ਲੋਕ ਜਿਨ੍ਹਾਂ ਤੋਂ ਪੈਸਾ ਵਾ ਨਾ, ਉਹ ਨਾ ਤਾਂ ਦਿਲ ਦੇ ਅਮੀਰ ਹੁੰਦੇ ਆ ਤੇ ਨਾ ਹੀ ਉਹ ਪੈਸਿਆਂ ਨਾਲ ਹੁਸਨ ਖਰੀਦ ਸਕਦੇ ਆ। ਕਈ ਵੇਲੇ ਆਪਾਂ ਦੇਖਦੇ ਆ ਕਿ ਬਹੁਤ ਸਾਰੇ ਸੋਹਣੇ ਇਨਸਾਨ ਦੁਨੀਆ ਤੇ ਹੁੰਦੇ ਆ, ਪਰ ਉਹਨਾਂ ਤੋਂ ਪੈਸੇ ਨਹੀਂ ਹੁੰਦੇ। ਸੋ ਹਾਲ ਹੀ ਵਿੱਚ ਅਜਿਹੀ ਇੱਕ ਛੋਟੀ ਜਿਹੀ ਵੀਡੀਓ ਇੱਕ ਕੁੜੀ ਦੀ ਵਾਇਰਲ ਹੋ ਰਹੀ ਹੈ। ਯਾਰੋ, ਇਹ ਵੀਡੀਓ ਬਹੁਤ ਸੋਹਣੀ ਆ, ਪਰ ਮਨ ਨੂੰ ਭਾਵੁਕ ਕਰ ਦੇਣ ਵਾਲੀ ਆ, ਕਿਉਂਕਿ ਇਸ ਵੀਡੀਓ 'ਚ ਤੁਸੀਂ ਦੇਖੋਗੇ ਕਿ ਆ ਨਿੱਕੀ ਜਿਹੀ ਬੱਚੀ ਕਿੰਨੀ ਸੋਹਣੀ ਆ, ਇਸ ਦੀਆਂ ਅੱਖਾਂ ਕਿੰਨੀਆਂ ਸੋਹਣੀਆਂ, ਪਰ ਇਹ ਬੱਚੀ ਬਹੁਤ ਹੀ ਜ਼ਿਆਦਾ ਗਰੀਬ ਆ। ਇਹ ਬੱਚੀ ਸੜਕਾਂ ਤੇ ਮੰਗਦੀ ਫਿਰਦੀ ਏ ਕਿਉਂਕਿ ਇਸ ਦੇ ਘਰ ਦੇ ਹਾਲਾਤ ਸਹੀ ਨਹੀਂ ਆ। ਇਹ ਮੰਗਣ ਨੂੰ ਮਜਬੂਰ ਆ, ਪਰ ਦੇਖੋ ਇਹ ਕੁੜੀ ਕਿੰਨੀ ਸੋਹਣੀ ਆ। ਸੋ ਯਾਰੋ, ਕਹਿ ਸਕਦੇ ਆ ਕਿ ਬਹੁਤ ਸਾਰੇ ਅਮੀਰ ਤੋਂ ਅਮੀਰ ਲੋਕ ਵੀ ਹੁਸਨ ਤੋਂ ਪਿੱਛੇ ਆ ਤੇ ਬਹੁਤ ਸਾਰੇ ਗਰੀਬਾਂ ਨੂੰ ਰੱਬ ਨੇ ਹੁਸਨ ਦਿੱਤਾ ਹੋਇਆ ਹੈ। ਸੋ ਇਹ ਕੁੜੀ ਦੀ ਪਿਆਰੀ ਜਿਹੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਕੇ ਜਾਇਓ ਤੇ ਕਮੈਂਟਾਂ 'ਚ ਆਪਣੇ ਵਿਚਾਰ ਜ਼ਰੂਰ ਦੇ ਕੇ ਜਾਇਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।